ਗਰੀਬ ਬੰਦੇ ਤਾਂ ਸੋ ਜਾਣ ਟਾਈਮ ਨਾਲ, ਵੱਡੇ ਵੱਡੇ ਸ਼ਾਹੂਕਾਰ ਰਾਤ ਦੇ 2-2 ਵਜੇ ਤੱਕ ਹਿਸਾਬ ਕਰਦੇ ਰਹਿੰਦੇ ਆ। ਉਹ ਵਪਾਰ ਦੇ ਵਿੱਚ ਪਏ ਘਾਟਿਆਂ ਕਰਕੇ ਹਾਏ ਟੈਨਸ਼ਨਾਂ ਦੇ ਵਿੱਚ ਰਹਿੰਦੇ ਆ। ਕਿੱਥੇ ਇਹਨਾਂ ਨੂੰ ਨੀਂਦ ਆਉਣੀ, ਕਿੱਥੇ ਇਹਨਾਂ ਨੂੰ ਸਕੂਨ ਆਉਣਾ, ਇਹ ਤਾਂ ਨੌਕਰਾਂ ਨੂੰ ਗਾਲਾਂ ਕੱਢਦੇ ਰਹਿੰਦੇ ਆ। ਵਪਾਰ 'ਚ ਘਾਟਾ ਐਵੇਂ ਕਿਵੇਂ ਪੂਰਾ ਹੋ ਜਾਊ ਵੇ ਮੱਖਣਾ? ਹਾਏ ਨਾ ਤੁਸੀਂ ਰੱਬ ਦਾ ਨਾਂ ਲੈਂਦੇ ਆ। ਦਸਵੰਧ ਜਿਹੜੇ ਕੱਢਦੇ, ਹਾਏ ਕਮਾਈ ਚੋਂ ਦਸਵੰਧ ਜਿਹੜੇ ਕੱਢਦੇ JP ਚੁੰਨੀ ਵਾਲਿਆ, ਉਹਦੇ ਦਾਤਾ ਜੀ ਹਰ ਕੰਮ ਵਿੱਚ ਮਦਦ ਕਰਦੇ ਆ। ਉਹ ਟੁੱਟੇ ਜਿਨ੍ਹਾਂ ਦੇ ਨੇ ਹਾਏ ਘਰ ਬਾਰ, ਉਹ ਕਿਵੇਂ ਨਜ਼ਾਰੇ ਲੈਂਦੇ ਆ। ਉਹ ਗਰੀਬ ਬੰਦੇ ਸਾਰੇ ਪੁੱਛਦੇ ਕਿਵੇਂ ਹੱਸਦੇ ਰਹਿੰਦੇ ਆ। ਭੈਣ ਭਾਈਆਂ ਦਾ ਦੁੱਖ ਸੁੱਖ ਵੰਡਦੇ, ਹਰ ਇੱਕ ਦੇ ਚੰਗੇ ਮਾੜੇ 'ਚ ਬਹਿੰਦੇ ਆ। ਉਹ ਵੱਡੇ ਕੋਠੀਆਂ ਵਾਲੇ ਜਦੋਂ ਲਾ ਲੈਣ ਗਰੀਬ ਮਹਿਫਲਾਂ, ਇਹ ਦੇਖਦੇ ਰਹਿੰਦੇ ਆ ਸੋਹਣਿਆ, ਇਹ ਦੇਖਦੇ ਰਹਿੰਦੇ ਆ। ਉਹ ਵੱਡੇ ਨੂੰ ਇੱਕ ਪੈਸਾ ਪੁੱਛੇ, ਨਾ ਭੈਣ ਭਾਈ ਪੁੱਛੇ, ਤਾਂ ਹੀ ਤਾਂ ਇਹ ਤੰਗ ਰਹਿੰਦੇ ਆ। ਹਾਏ ਜ਼ਿੰਦਗੀ ਤੋਂ ਤੰਗ ਰਹਿੰਦੇ ਆ। ਉਹ ਕੱਚੇ ਨੇ ਜਿਨ੍ਹਾਂ ਦੇ ਮਕਾਨ, ਉਹ ਆਪਣੇ ਬੇਬੇ ਬਾਪੂ ਕੋਲ ਰਹਿ ਕੇ ਫੁੱਲ ਨਜ਼ਾਰੇ ਲੈਂਦੇ ਆ ਵੇ ਮੱਖਣਾ, ਫੁੱਲ ਨਜ਼ਾਰੇ ਰਹਿੰਦੇ ਆ। ਚੜ੍ਹਦੀ ਕਲਾ 'ਚ ਜਿਹੜਾ ਕਹੇ ਹਰਦਮ ਮਾਲਕ ਮੇਰੇ ਵਾਹਿਗੁਰੂ ਸਿਰ ਤੇ ਹੱਥ ਧਰਦੇ ਰਹਿੰਦੇ ਆ। ਉਹ ਕੱਚੇ ਨੇ ਜਿਨ੍ਹਾਂ ਦੇ ਮਕਾਨ, ਉਹ ਸਦਾ ਮਸਤੀ ਦੇ ਵਿੱਚ ਰਹਿੰਦੇ ਆ। ਜੋ ਮਿਲ ਜਾਵੇ ਸੁੱਕਾ ਰੁੱਖਾ ਖਾ ਕੇ ਦਾਤਾ ਦਾ ਸ਼ੁਕਰ JP ਚੁੰਨੀ ਵਾਲੇ ਮਨਾਉਂਦੇ ਰਹਿੰਦੇ ਆ। ਉਹ ਸਾਡੇ ਨੇ ਕੱਚੇ ਘਰ, ਅਸੀਂ ਫੁੱਲ ਨਜ਼ਾਰੇ ਲੈਂਦੇ ਆਂ। ਨਾ ਏਸੀਆਂ ਦੀ ਲੋੜ, ਨਾ ਗੱਡੀਆਂ ਦੀ ਲੋੜ, ਹਾਏ ਮੋਟਰਸਾਈਕਲ ਤੇ ਹੀ ਘੁੰਮਦੇ ਰਹਿੰਦੇ ਆਂ। ਹਾਏ ਜਦ ਵੀ ਮਿਲ ਲਈ ਵੇ ਸੱਜਣਾ ਚੁੰਨੀ ਵਿੱਚ ਆ ਕੇ ਫੁੱਲ ਨਜ਼ਾਰੇ ਲੈਂਦੇ ਆਂ ਵੇ ਸੱਜਣਾ, ਫੁੱਲ ਨਜ਼ਾਰੇ ਲੈਂਦੇ ਆਂ। ਜੈ ਮਸਤਾਂ ਦੀ। ਕਿਵੇਂ ਲੱਗੇ ਸਾਡੇ ਦੋ ਬੋਲ? ਅੱਗੇ ਹੋਰ ਵਧੀਆ ਲਿਖਾਂਗੇ, ਹੋਰ ਵਧੀਆ ਗਾਵਾਂਗੇ। ਜੈ ਮਸਤਾਂ ਦੀ, ਜੈ ਫੱਕਰ ਫਕੀਰਾਂ ਦੀ ਜੈ।